ਅੱਜ ਸਾਨੂੰ ਦੂਸਰਾ ਦਿਨ ਆ। ਪਿੰਡ ਸਤੀਰ ਵਾਲਾ ਜੋ ਐ ਸਾਈਡ ਤੇ ਆ, ਨਾਲ ਹੀ ਇੱਕ ਕਿਲੋਮੀਟਰ ਤੇ, ਉੱਥੇ ਅਸੀਂ ਖੜੇ ਆ, ਉੱਥੇ ਠਹਿਰੇ ਹੋਏ ਆ ਪਿੰਡ ਸਤੀਰ ਵਾਲਾ 'ਚ। ਤੇ ਆਹ ਇਧਰਲੇ ਬੰਨੇ ਨਾਲ ਹੀ ਸਤੀਰ ਵਾਲਾ ਦੇ ਆਹ ਡਰੇਨ ਜਾ ਰਹੀ ਆ, ਜਿਹੜੀ ਬਾਰਡਰ ਬਾਰਡਰ ਇੱਥੋਂ ਦਾ ਪਾਕਿਸਤਾਨ ਦਾ, ਉਹ ਕੋਈ ਡੇਢ ਦੋ ਕਿਲੋਮੀਟਰ ਇੱਥੇ ਵਿੱਥ ਦੇ ਉੱਤੇ ਹੀ ਆ। ਸਾਹਮਣੇ ਪਿੰਡ ਦਿਸ ਰਿਹਾ, ਉਹ ਪਾਕਿਸਤਾਨ ਦਾ ਵਾ। ਤੇ ਆਹ ਜਿੱਥੇ ਅਸੀਂ ਖੜੇ ਆ, ਇਹ ਜਿਹੜਾ ਡਰੇਨ ਦੇ ਨਾਲ ਉਹਨਾਂ ਨੇ ਡਿਫੈਂਸ ਲਾਈਨ ਬਣਾਈ ਹੋਈ ਆ, ਉਹਦੇ ਤੇ ਖੜੇ ਆ। ਤੇ ਨਾਲ ਆਹ ਸਾਰੇ ਮੋਰਚੇ ਆ ਨਾਲ ਨਾਲ, ਅਗਲੇ ਬੰਨੇ ਸੜਕ ਆ ਨਾਲ ਨਾਲ ਲੰਘਣ ਵਾਸਤੇ ਫੌਜ ਦੇ। ਤੇ ਇਧਰ ਆ ਸਾਰੇ ਜਿੰਨੇ ਹੈਗੇ ਆ, ਇਹ ਸਾਰੇ ਹੀ ਮੋਰਚਾ ਬੰਦੀ ਹੋਈ ਹੋਈ ਆ, ਸਾਰੇ ਨਾਲ ਨਾਲ ਡਰੇਨ ਦੇ ਡਿਫੈਂਸ ਲਾਈਨ ਬਣੀ ਹੋਈ ਆ। ਇਹਨਾਂ ਸਾਰੇ ਕਿਸਾਨਾਂ ਦਾ ਜੀਵਨ ਜਿਹੜਾ ਬੜਾ ਸਖਤ ਆ। ਅਜੇ ਝੋਨਾ ਇੱਥੇ ਬਹੁਤਾ ਲੱਗਣਾ ਸ਼ੁਰੂ ਨਹੀਂ ਹੋਇਆ, ਤਿਆਰੀ ਤੁਰੀ ਲੋਕ ਕਰ ਰਹੇ ਆ। ਨਰਮੇ ਦੀ ਫਸਲ ਵੀ ਥੋੜੀ ਆ, ਬਾਕੀ ਹੋਰ ਜਿਹੜੇ ਆ ਕੋਈ ਮੂੰਗੀ ਮੰਗੀ ਇੱਥੇ ਲੋਕਾਂ ਨੇ ਬੀਜੀ ਹੋਈ ਆ। ਪਾਣੀ ਜਿਹੜਾ ਵਾ, ਪਾਣੀ ਵੀ ਬਹੁਤ ਥੋੜਿਆ, ਪੀਣ ਵਾਲਾ ਪਾਣੀ ਬਹੁਤ ਜਿਹੜੀ ਥੋੜਿਆ। ਸਰਕਾਰ ਵੱਲੋਂ ਇੱਥੇ ਪਾਣੀ ਡਿੱਗੀਆਂ 'ਚ ਪਾ ਕੇ ਫਿਰ ਉਹ ਸਾਰੀ ਪਿੰਡ ਪਿੰਡ ਪਹੁੰਚਾਇਆ ਜਾਂਦਾ ਵਾ ਘਰ ਪਰਿਵਾਰ ਦੇ ਹਿਸਾਬ ਦੇ ਨਾਲ। ਉਹ ਪਾਣੀ ਲੋਕ ਪੀਂਦੇ ਆ। ਆਹ ਨਹਿਰ, ਆਹ ਸੂਆ ਵਾ ਪਾਣੀ ਦਾ ਜਿਹੜਾ ਗਾਂਹ ਜਾ ਰਿਹਾ ਇੱਧਰ ਨੂੰ ਪੈਲੀਆਂ ਨੂੰ, ਜ਼ਮੀਨ ਨੂੰ ਦਾ ਲੱਗਣਾ ਪਾਣੀ, ਉਹਦੇ ਨਾਲ ਨਲਕਾ ਲਗਾਇਆ ਵਾ। ਉਹ ਨਲਕਾ ਇੱਥੋਂ ਭਰ ਭਰ ਘਰ ਵਾਸਤੇ ਪਾਣੀ ਸਾਰੇ ਖੜ ਰਹੇ ਆ ਆਪਣੇ ਮੋਟਰਸਾਈਕਲਾਂ ਤੇ ਡਿੱਗੀਆਂ ਭਰ ਕੇ। ਮਤਲਬ ਇਸ ਤਰੀਕੇ ਦੀ ਇਸ ਇਲਾਕੇ ਦੀ ਜ਼ਿੰਦਗੀ ਆ। ਇਹਦੇ ਵਿੱਚ ਅੱਜ ਅਸੀਂ ਕੋਈ ਚਾਰ ਪੰਜ ਪਿੰਡਾਂ 'ਚ ਗਏ ਆ, ਕਮੇਟੀਆਂ ਬਣਾਈਆਂ ਵਾ। ਕੱਲ ਫੇਰ ਚਾਰ ਪੰਜ ਪਿੰਡਾਂ 'ਚ ਜਾਵਾਂਗੇ, ਉੱਥੇ ਕਮੇਟੀਆਂ ਬਣਾਵਾਂਗੇ। ਲਗਾਤਾਰ ਇੱਥੇ ਜ਼ੋਨ ਇੱਕ ਦੋ ਜ਼ੋਨ ਜਿਹੜਾ ਵਾ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ, ਪੰਜਾਂ ਦਿਨਾਂ ਦੇ ਵਿੱਚ ਸਾਡੀ ਜਿਹੜੀ ਆ ਪਲੈਨਿੰਗ ਆ ਵੀ ਉਹ ਖੜੇ ਕਰਨੇ ਆ, ਲੋਕਾਂ ਨੂੰ ਜਾਗਰਤ ਕਰਨਾ। ਲੋਕ ਸਾਥ ਦੇ ਰਹੇ ਆ। ਬਾਗੜੀ ਬਰਾਦਰੀ ਇੱਥੇ, ਬਾਗੜੀ ਸਿੱਖ ਆ, ਬਾਗੜੀ ਸਿੰਘ ਆ, ਆਪਣੇ ਚੌਧਰੀ ਆ, ਆਪਣੇ ਜਿਹੜੇ ਹੈਗੇ ਆ ਕਿਸਾਨ ਜਿਹੜੇ ਸਿੱਖ ਉਹ ਵੀ ਹੈਗੇ ਆ, ਹੋਰ ਵੀ ਕਈ ਬਰਾਦਰੀਆਂ ਹੈਗੀਆਂ। ਪਰ ਸਾਰਿਆਂ ਦਾ ਜਿਹੜਾ ਵਾ ਦੁਖੀ ਆ, ਕਰਜ਼ਾ ਚੜਿਆ ਪਿਆ ਵਾ, ਬਹੁਤ ਜ਼ਿਆਦਾ ਕਰਜ਼ਾਈ ਆ। ਤੇ ਇਹਨਾਂ ਦੀਆਂ ਵੱਖਰੀਆਂ ਪਰੰਪਰਾਵਾਂ ਵਾ ਇੱਥੇ ਲੋਕਾਂ ਦੀਆਂ, ਵੱਖਰਾ ਰੀਤੀ ਰਿਵਾਜ ਆ, ਵੱਖਰਾ ਸੱਭਿਆਚਾਰ ਆ। ਇੱਧਰ ਆਪਣੇ ਮਾਝੇ ਨਾਲੋਂ ਜਾਂ ਪਿੱਛੇ ਮਾਲਵੇ ਨਾਲੋਂ, ਪਰਾਂ ਦੁਆਬੇ ਨਾਲੋਂ ਬਹੁਤ ਹੀ ਜ਼ਿਆਦਾ ਭਿੰਨ ਆ। ਇਹ ਅਜੇ ਜਿਸ ਤਰ੍ਹਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਲੋਕ ਇਧਰਲੇ ਬੰਨੇ ਮਾਝੇ 'ਚ, ਮਾਲਵੇ 'ਚ, ਪਰੇ ਪਿਛਲੇ ਹਿੱਸੇ 'ਚ ਰਹਿੰਦੇ ਸੀ, ਉਸੇ ਤਰ੍ਹਾਂ ਹੀ ਇਹ ਜਿਹੜਾ ਇਲਾਕਾ ਰਾਜਸਥਾਨ ਨਾਲ ਲੱਗ ਜਾਂਦਾ ਵਾ ਫਾਜ਼ਿਲਕੇ ਦਾ, ਉਸੇ ਤਰ੍ਹਾਂ ਦਾ ਅੱਜ ਤੱਕ ਵੀ ਇਹਨਾਂ ਦਾ ਪੰਜਾਹ ਸਾਲ। ਬਾਕੀ ਜਿਹੜੇ ਉਧਰਲਾ ਵਿਕਾਸ ਆਂਦੇ ਆ, ਅਜੇ ਉਹਨਾਂ ਤੋਂ ਪਿੱਛੇ ਆ। ਇਹਨਾਂ ਦੀਆਂ ਸਿਹਤਾਂ ਵੀ ਚੰਗੀਆਂ ਵਾ, ਸਖਤ ਮਿਹਨਤ ਕਰਦੇ ਆ ਤੇ ਸਖਤ ਜਾਨ ਇਹਨਾਂ ਦੀ ਜ਼ਿੰਦਗੀ ਆ। ਹਾਂ, ਇਸ ਦੇ ਨਾਲ ਜਿਹੜਾ ਬਾਕੀ ਜਿਹੜਾ ਵਾ ਮੇਰੇ ਵੀਰੋ, ਜੋ ਤਾਂ ਅਸੀਂ ਵਿਖਾ ਰਹੇ ਆ, ਉਹ ਇਹੀ ਆ ਕਿ ਜਿਹੜੇ ਇੱਥੇ ਜਿਹੜਾ ਪਾਣੀ ਵੀ ਜਾ ਰਿਹਾ, ਪਾਣੀ ਸੂਆ ਵਗ ਰਿਹਾ ਵਾ, ਪਾਣੀ ਉਹ ਗੰਦਾ ਵਾ। ਬਾਹਲਾ ਲੋਕ ਇਹ ਸੂਏ ਦਾ ਪਾਣੀ ਪੀਂਦੇ ਆ, ਪਰ ਹੁਣ ਪਾਣੀ ਪੀਣ ਦੇ ਲਾਇਕ ਨਹੀਂ ਹੈਗਾ। ਇਹ ਖੇਤਾਂ ਨੂੰ ਵੀ ਦੇਣ ਦੇ ਲਾਇਕ ਨਹੀਂ ਹੈਗਾ। ਜਿੰਨਾ ਪਿਛਲੋਂ ਫੈਕਟਰੀਆਂ ਦਾ ਪਾਣੀ ਜਿਹੜਾ ਸਤਲੁਜ ਦਾ, ਬਿਆਸ ਦਾ ਗੰਦਾ ਹੋ ਕੇ ਹਰੀਕੇ ਤੋਂ ਗਾਂਹ, ਹਰੀਕਿਆਂ ਤੋਂ ਗਾਂਹ ਆ ਰਿਹਾ ਨਹਿਰਾਂ ਰਾਹੀਂ, ਉਹੀ ਇਹ ਪਾਣੀ ਆ ਤੇ ਪ੍ਰਦੂਸ਼ਿਤ ਪਾਣੀ ਆ। ਬਹੁਤਿਆਂ ਥਾਵਾਂ ਤੇ ਪਾਣੀ ਟੇਲਾਂ ਤੱਕ ਅੱਜ ਤੱਕ ਵੀ ਨਹੀਂ ਕਿਤੇ ਜਾ ਰਿਹਾ। ਇਸ ਕਰਕੇ ਭਗਵੰਤ ਮਾਨ ਦਾ ਜਿਹੜਾ ਚਿਹਰਾ ਵਾ ਪੂਰੀ ਤਰ੍ਹਾਂ ਨੰਗਾ ਹੋ ਚੁੱਕਾ ਵਾ, ਜਿਹੜਾ ਆਂਹਦਾ ਸਾਰੇ ਟੇਲਾਂ ਤੇ ਪਾਣੀ ਪਹੁੰਚ ਗਿਆ। ਤੇ ਜਿਹੜਾ ਮੋਦੀ ਦਾ ਵਿਕਾਸ ਮਾਡਲ ਤੇ ਭਗਵੰਤ ਮਾਨ ਦਾ ਵਿਕਾਸ ਮਾਡਲ, ਉਹ ਲੋਕਾਂ ਨੂੰ ਬਿਲਕੁਲ ਵਾਰਾ ਨਹੀਂ ਖਾ ਰਿਹਾ। ਉਹ ਪੰਜਾਬ ਦਾ ਵਿਨਾਸ਼ ਕਰ ਦੂਗਾ, ਲੋਕਾਂ ਦੇ ਸਾਰੇ ਸੱਭਿਆਚਾਰ ਦਾ ਵਿਨਾਸ਼ ਕਰ ਦੂਗਾ। ਇਸ ਦੇ ਨਾਲ ਜਿਹੜਾ ਇਹ ਲੋਕ ਇਸ ਗੱਲ ਤੋਂ ਤਿਆਰ ਬੈਠੇ ਆ ਵੀ ਅਸੀਂ ਇਸ ਪ੍ਰਬੰਧ ਤੋਂ ਦੁਖੀ ਆ, ਇਹ ਇਸ ਫੈਸਲੇ ਕਰਨ ਨੂੰ ਤਿਆਰ ਬੈਠੇ ਪਿੰਡਾਂ 'ਚ ਕਿ ਅਸੀਂ ਇਹਨਾਂ ਕੋਲ ਕੁਝ ਨਹੀਂ ਲੈਣਾ, ਕੁਝ ਨਹੀਂ ਦੇਣਾ, ਨਾ ਇਹਨਾਂ ਕੋਲ ਕੁਝ ਲੈਣਾ ਵਾ ਤੇ ਨਾ ਦੇਣਾ ਵਾ। ਅਸੀਂ ਆਪਣੇ ਫੈਸਲੇ ਆਪ ਕਰਾਂਗੇ, ਅਸੀਂ ਆਪਣੇ ਪਿੰਡਾਂ 'ਚ ਕਚਹਿਰੀਆਂ ਥਾਣੇ ਆਪਣੇ ਚਲਾਵਾਂਗੇ, ਇਹਨਾਂ ਦੇ ਸਰਕਾਰਾਂ ਦੇ ਕਚਹਿਰੀਆਂ ਥਾਣੇ ਨਹੀਂ ਚਲਾਵਾਂਗੇ। ਇਸ ਤਰੀਕੇ ਦੇ ਜਦੋਂ ਵਿਚਾਰ ਇਹਨਾਂ ਦੇ ਅਗਾੜੀ ਰੱਖੇ ਆ ਤੇ ਉਹ ਇਹਨਾਂ ਗੱਲਾਂ ਨਾਲ ਸਹਿਮਤ ਹੋ ਰਹੇ ਆ। ਦੂਸਰਾ ਦੂਸਰਾ ਇਹ ਆ ਵੀ ਪਿੰਡਾਂ ਦੇ ਵਿੱਚ ਜਿਹੜਾ ਵਾ ਲੋਕਾਂ ਦਾ ਆਪਸ ਵਿੱਚ ਬਹੁਤ ਸਲੂਕ ਵੀ ਹੈ, ਬਹੁਤ ਸਲੂਕ ਆ, ਤੇ ਉਹ ਸਾਰੀ ਗੱਲ ਜਾਣ ਰਹੇ ਆ। ਭਗਵੰਤ ਮਾਨ ਦੇ ਖਿਲਾਫ ਲੋਕਾਂ 'ਚ ਬਹੁਤ ਵੱਡਾ ਗੁੱਸਾ ਵਾ। ਉਹ ਕਹਿ ਰਹੇ ਆ ਭਗਵੰਤ ਮਾਨ ਨੇ ਪੰਜਾਬ ਨਾਲ ਦਗਾ ਕਮਾਇਆ ਵਾ, ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਵਾ ਇੱਕ ਧੋਖਾ ਕੀਤਾ ਵਾ, ਤੇ ਪੰਜਾਬ ਦੇ ਲੋਕਾਂ ਨਾਲ ਉਹਦਾ ਕਿਸੇ ਕਿਸਮ ਦਾ ਵੀ ਕੋਈ ਵੀ ਲਿੰਕ ਨਹੀਂ ਹੈਗਾ, ਤੇ ਉਹ ਭਗਵੰਤ ਮਾਨ ਨੂੰ ਤੇ ਪੰਜਾਬ ਚੋਂ ਕਿਤੇ ਬਾਹਰ ਚਲੇ ਜਾਣਾ ਚਾਹੀਦਾ ਜੇ ਬਾਕੀ ਜ਼ਿੰਦਗੀ ਉਹਨੇ ਕੋਈ ਜਿਊਣੀ ਆ। ਉਹ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਫੈਸਲਾ ਕਰੂਗਾ ਕਿ ਲੋਕ ਉਹਨੂੰ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਟਰੀਟ ਕਰ ਰਹੇ ਆ। ਬਹੁਤ ਭਾਰੀ ਗੁੱਸਾ ਸਰਕਾਰ ਦੇ ਖਿਲਾਫ ਪਿੰਡ ਪਿੰਡ ਘਰ ਘਰ ਵਿੱਚ ਜਿਹੜਾ ਉਹ ਪਾਇਆ ਜਾ ਰਿਹਾ, ਜਿਸ ਤਰ੍ਹਾਂ ਭ੍ਰਿਸ਼ਟਾਚਾਰ ਆ, ਜਿਸ ਤਰ੍ਹਾਂ ਦੀ ਨੀਤੀ ਆ, ਜਿਸ ਤਰ੍ਹਾਂ ਦੀ ਕ੍ਰੈਡੀਬਿਲਟੀ ਕੋਈ ਨਹੀਂ, ਭਰੋਸੇਯੋਗਤਾ ਕੋਈ ਨਹੀਂ, ਯੂ ਟਰਨ ਕਰਦਾ ਵਾ। ਤੇ ਮੋਦੀ ਸਰਕਾਰ ਦੇ ਖਿਲਾਫ, ਮੋਦੀ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਉਹਦੀਆਂ ਨੀਤੀਆਂ ਨੂੰ ਮੰਨਦਾ ਵਾ, ਤੇ ਦੂਸਰੇ ਬੰਨੇ ਕੇਜਰੀਵਾਲ ਦੀ ਹਰ ਗੱਲ ਨੂੰ ਮੰਨ ਕੇ ਪੰਜਾਬ ਦੀ ਗੈਰਤ ਨੂੰ ਜਿਹੜਾ ਵੱਟਾ ਲਾ ਰਿਹਾ ਵਾ, ਉਹ ਪੰਜਾਬ ਦੇ ਲੋਕ ਜਿਹੜੇ ਆ ਇੱਧਰ ਇਲਾਕੇ ਦੇ ਲੋਕ ਆ ਬਹੁਤ ਜ਼ਿਆਦਾ ਉਸ ਗੱਲ ਨੂੰ ਬੁਰਾ ਮਨਾ ਰਹੇ ਆ। ਇਸ ਲਈ ਤਕੜੇ ਹੋ ਕੇ ਜਿਹੜਾ ਵਾ ਅਸੀਂ ਇਸ ਇਲਾਕੇ 'ਚ ਲੱਗੇ ਹੋਏ ਆ ਤੇ ਲੋਕਾਂ ਨੂੰ ਲਾਮਬੰਦ ਕਰਕੇ ਤੇ ਲੋਕਾਂ ਨੂੰ ਚੰਗੀ ਜ਼ਿੰਦਗੀ ਜਿਉਣ ਵਾਸਤੇ ਚੰਗਾ ਵਧੀਆ ਵਾਤਾਵਰਨ, ਚੰਗਾ ਮਾਹੌਲ, ਚੰਗਾ ਸਮਾਜ ਸਿਰਜਣ ਵਾਸਤੇ ਜਿਹੜੇ ਤਿਆਰ ਕਰ ਰਹੇ ਆ ਤੇ ਹਰ ਹਾਲਤ।